New vlog, please to channel my Sakkarpara.
ਸੋ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਕਿ ਸਾਰੇ ਨਗਰ ਵੱਲੋਂ ਔਰ ਇਲਾਕਾ
ਮੀਂਹ ਆਉਣ ਲੱਗ ਗਿਆ ਜੀ ਥੋੜਾ ਥੋੜਾ, ਹੈਨਾ? ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਅੱਜ 4 ਜਨਵਰੀ ਭੋਗ ਨੇ ਜੀ ਸ੍ਰੀ ਅਖੰਡ ਪਾਠ ਸਾਹਿਬ ਦੇ। 10 ਕੁ ਵਜੇ ਭੋਗ ਪਊਗਾ ਜੀ, 10 ਵਜੇ ਦਾ ਟਾਈਮ ਹੈ ਜੀ।
ਲੱਗ ਰਹੇ ਨੇ ਸੇਵਾਦਾਰ ਬਈ, ਭਾਂਡਿਆਂ ਦੀ ਡਿਊਟੀ ਹੈ ਅੱਜ, ਭਾਂਡੇ ਧੋਣ ਤੇ ਗਰਮ ਪਾਣੀ ਦੀ ਤਿਆਰੀ ਹੈ ਪੂਰੀ। ਆ ਦੇਖੋ ਬਈ, ਇਹ ਪਾਉਣਾ ਹੈ। ਸੇਵਾਦਾਰ ਲੱਗ ਰਹੇ ਨੇ ਕੜਾਹੇ ਧੋਣ। ਇੱਕ ਹੋਰ ਕੜਾਹਾ ਰੱਖਾਂਗੇ ਬਈ, ਘੱਟ ਹੈ ਨਾ ਪਹਿਲਾਂ ਵਾਲਾ।
ਠੰਡ ਬਹੁਤ ਹੈ ਜੀ ਅੱਜ।
ਠੰਡ ਬਹੁਤ ਕਰਕੇ ਕੜਾਹਾ ਹੋਰ ਚਲਾਉਣਾ ਪਊਗਾ ਨਾਲ। ਹੈ ਬਈ, ਇਹ ਯਾਰ, ਇਹ ਕੋਈ ਰੱਖਣ ਵਾਲੀ ਹੈ, ਦੇਗਾ ਰੱਖਣ ਵਾਲੀ ਹੈ, ਦੇਗਾ ਰੱਖਣ ਵਾਲੀ ਤਾਂ ਨਹੀਂ ਹੈਗੀ। ਹੈ? ਹੋਰ ਕੀ ਚੀਜ਼ ਹੈ ਇਹ? ਇਹ ਦੱਸੋ ਬਈ ਕੀ ਚੀਜ਼ ਹੈ ਸਾਰੇ, ਸਾਨੂੰ ਤਾਂ ਵੀ ਸਮਝ ਨਹੀਂ ਆਈ ਕੁਛ। ਗੁਰਦੁਆਰੇ 'ਚ ਪਈ ਹੈ ਆਪਣੇ ਕਮਾਣੇ, ਪਤਾ ਨਹੀਂ ਕੀ ਚੀਜ਼ ਹੈ ਇਹ, ਜਾਂ ਦੇਗਾ ਰੱਖਣ ਵਾਲੀ ਹੋਣੀ ਜਾਂ ਤਾਂ ਯਾਰ, ਹੈ ਕਿਤੇ।
ਅਰੇ ਕੋਈ ਟੂਟੀ ਟਾਟੀ ਵਾਲਾ ਜੁਗਾੜ ਲੱਗਦਾ ਹੋਵੇ ਜਾਂ ਕੋਈ ਜਿਵੇਂ ਡਰਮ ਡਰਮ ਧਰਿਆ ਹੋਵੇ ਯਾਰ ਇਹਤੇ।
ਪਤਾ ਨਹੀਂ ਬਈ ਯਾਰ ਕੀ ਹੈ।
ਦੇਖੋ ਜੀ, ਪੂਰਾ ਇਕੱਠ ਹੈ ਜੀ ਲੰਗਰ ਹਾਲ 'ਚ। ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ ਭੋਗ ਤੇ। ਬਹੁਤ ਸੇਵਾਦਾਰ ਲੱਗ ਰਹੇ ਨੇ ਜੀ ਮੁੰਡੇ ਚੋਬਰ। ਦੇਖੋ ਜੀ, ਪੂਰਾ ਇਕੱਠ ਹੈ ਜੀ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ ਗੁਰਦੁਆਰਾ ਕਮਾਣਾ ਵਿਖੇ। ਭੋਗ ਪੈ ਚੁੱਕਿਆ ਜੀ। ਭੋਗ ਦਾ ਸਮਾਂ 10 ਵਜੇ ਸੀ ਜੀ।
ਹੁਣ ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ ਜੀ। ਸੇਵਾਦਾਰ ਵੀ ਬਹੁਤ ਪਹੁੰਚੇ ਨੇ ਜੀ। ਨੌਜਵਾਨਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਜੀ, ਜੋ ਸੇਵਾ ਵਿੱਚ ਰੁੱਝੇ।
ਨਗਰ ਕੀਰਤਨ ਦੀ ਤਿਆਰੀ ਹੋ ਰਹੀ ਹੈ ਜੀ। ਅੱਜ ਦਿਨ ਐਤਵਾਰ ਤੇ 4 ਤਰੀਕ ਹੈ ਜੀ ਜਨਵਰੀ। ਆਪਣੇ ਲਾਗੇ ਪਿੰਡ ਤੋਂ, ਮਹਿਮੜੇ ਤੋਂ ਨਗਰ ਕੀਰਤਨ ਆਰੰਭ ਹੋਣਾ ਹੈ ਆਪਣੇ ਪਿੰਡ ਗੁਰਦੁਆਰਾ ਕਮਾਣਾ ਵਿਖੇ ਤੇ ਕੁਛ ਹੀ ਟਾਈਮ 'ਚ ਪਹੁੰਚ ਰਿਹਾ ਹੈਗਾ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਪਾਲਕੀ ਸਾਹਿਬ ਦੇ।
ਅੱਜ ਆਪਣੇ ਕਮਾਣਾ ਗੁਰੂ ਘਰ ਵਿੱਚ ਜੀ ਮਹਿਮੜਾ ਪਿੰਡ ਤੋਂ ਮਹਾਨ ਨਗਰ ਕੀਰਤਨ ਪਹੁੰਚਿਆ ਸੀ ਜੀ। ਪਹਿਲਾਂ ਪਿੰਡ ਭਾਨੀ ਖੇੜਾ ਹੋ ਕੇ, ਫਿਰ ਕੌਲਗੜ੍ਹ ਤੋਂ, ਫਿਰ ਪਿੰਡ ਕਮਾਣਾ ਵਿਖੇ ਗੁਰੂ ਘਰ ਵਿੱਚ ਪਹੁੰਚ ਚੁੱਕਿਆ ਜੀ। ਆਹ ਦੇਖੋ ਜੀ, ਕਿੰਨੀ ਸੰਗਤ ਹੋ ਗਈ ਜੀ ਪ੍ਰਸ਼ਾਦਾ ਛਕਣ ਵਾਲੀ ਵੀ। ਚਾਹ ਵਾਲੀ ਸੰਗਤ ਉੱਧਰ ਰਹਿ ਗਈ ਜੀ। ਉਹ ਦੇਖੋ ਜੀ, ਉੱਧਰ ਬਾਹਰਲੀ ਸਾਈਡ ਮੈਟ ਵਿਛਾਏ ਹੋਏ ਨੇ ਜੀ। ਤੇ ਲੰਗਰ ਛਕਣ ਵਾਲੇ ਇੱਧਰ ਆਪਣਾ ਹਾਲ ਬਣਿਆ ਹੋਇਆ ਜੀ, ਲੰਗਰ ਹਾਲ ਉੱਥੇ ਹੈ ਜੀ। ਲੰਗਰ ਛਕਣ ਵਾਲੀ ਵੀ ਸੰਗਤ ਬਹੁਤ ਜ਼ਿਆਦਾ ਹੋ ਗਈ ਜੀ। ਚਾਹ ਨਾਲ ਗੋਭੀ ਵਾਲੇ ਪਕੌੜੇ ਤੇ ਜਲੇਬੀਆਂ ਦਾ ਚੱਲ ਰਿਹਾ ਜੀ ਲੰਗਰ। ਬਹੁਤ ਹੀ ਭਾਰੀ ਇਕੱਠ ਹੋ ਗਿਆ ਜੀ। ਪਹਿਲਾਂ ਐਂ ਲੱਗਦਾ ਨਹੀਂ ਸੀ ਵੀ ਪ੍ਰਸ਼ਾਦਾ ਛਕਣ ਵਾਲੀ ਵੀ ਇੰਨੀ ਸੰਗਤ ਹੋ ਜਾਊਗੀ ਜੀ। ਐਂ ਲੱਗਦਾ ਸੀ ਵੀ ਇਕੱਲੀ ਚਾਹ ਹੀ ਛਕੂਗੀ ਸੰਗਤ, ਪਰ ਹੁਣ ਬਹੁਤ ਜ਼ਿਆਦਾ ਸੰਗਤ ਹੋ ਗਈ ਹੈ ਜੀ ਲੰਗਰ ਛਕਣ ਵਾਲੀ ਵੀ। ਚਾਹ ਵਾਲੀ ਤਾਂ ਚਲੋ ਮੰਨ ਹੀ ਲਓ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜੀ ਇਕੱਠ ਕਿੰਨਾ ਹੋ ਰਿਹਾ ਜੀ ਬਾਹਰ। ਲਗਭਗ 3000 ਦੇ ਕੋਲ ਸੰਗਤ ਹੈ ਜੀ। ਚਾਰ ਪੰਜ ਪਿੰਡਾਂ ਦਾ ਭਾਰੀ ਇਕੱਠ ਹੈ ਜੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ। ਬਹੁਤ ਜ਼ਿਆਦਾ ਇਕੱਠ ਹੈ ਜੀ ਗੁਰੂ ਘਰ ਦੇ ਵਿੱਚ। ਲੱਗੇ ਹੋਏ ਆ ਜੀ ਨੌਜਵਾਨ ਮੁੰਡੇ ਪਿੰਡ ਕਮਾਣਾ ਦੇ ਸੇਵਾ ਤੇ, ਫੁੱਲ ਸੇਵਾ ਕਰਦੇ ਨੇ ਜੀ ਮੁੰਡੇ। ਇਕੱਠ ਹੋ ਗਿਆ ਨਾ, ਕਿਉਂਕਿ ਜੀ ਤਿੰਨ ਚਾਰ ਪਿੰਡਾਂ ਦੀ ਸੰਗਤ ਪਹੁੰਚੀ ਹੋਈ ਹੈ ਜੀ। ਬਾੜਾ, ਮਹਿਮੜਾ, ਕੌਲਗੜ੍ਹ, ਭਾਨੀ ਖੇੜਾ ਤੇ ਕਮਾਣਾ ਦੀ ਸੰਗਤ ਹੋ ਗਈ ਜੀ, ਪੰਜ ਪਿੰਡ ਹੋ ਗਏ ਜੀ। ਹੋਣਾ ਜੀ ਲਗਭਗ 2500 3000 ਦੇ, 2500 3000 ਦੇ ਲਗਭਗ ਹੋਣਾ ਜੀ ਬੰਦਾ। ਇੰਨਾ ਜ਼ਿਆਦਾ ਇਕੱਠ ਹੈ ਜੀ, ਬਹੁਤ ਜ਼ਿਆਦਾ ਸੰਗਤ ਹੈ ਜੀ।
ਸਮਾਨ ਬਚਿਆ ਹੋਇਆ ਆਪਣਾ।
ਰੇਲ ਗੱਡੀ ਪਾਸੇ ਹੋ ਜਾਣੀ, ਰੇਲ ਗੱਡੀ ਹੈ।
ਚੌਲ ਤੇ ਖੀਰ।
ਆਹ ਲੱਗ ਰਿਹਾ ਸਾਡੇ ਸੇਵਾਦਾਰ ਜੀ।
ਮਿੱਠੇ ਚੌਲ ਤੇ ਖੀਰ।
ਸਾਡੇ ਸੇਵਾਦਾਰ ਲੱਗ ਰਹੇ ਸੇਵਾ ਕਰਨ ਝਾੜੂ ਦੀ।
ਮਿੱਠੇ ਚੌਲ ਤੇ ਖੀਰ ਸੀਗੀ।
ਆਪਣਾ
ਸਬਜ਼ੀ ਵੀ ਬਚੀ ਹੋਈ ਹੈ ਜੀ ਥੋੜ੍ਹੀ ਥੋੜ੍ਹੀ, ਦਾਲ ਵੀ ਬਚੀ ਹੋਈ ਮੂੰਗੀ ਦੀ।
ਉਹ ਕਰਤੀ।
ਤੇ ਮਾਂਹ ਛੋਲਿਆਂ ਦੀ ਤੇ ਮਟਰ ਤੇ ਮਾਂਹ ਕੁੰਭਾ, ਉਹ ਮਸ਼ਰੂਮ।
ਸਮਾਪਤੀ ਕਰਕੇ। ਮਾਂਹ ਕੁੰਭਾ। ਮਾਂਹ ਕੁੰਭ ਥੋੜ੍ਹੀ ਹੋਵੇ।
ਮਸ਼ਰੂਮ ਖੁੰਭਾਂ, ਉਹ ਵੀ ਬਚੀ ਹੈ ਜੀ ਵਾਹਵਾ ਸਬਜ਼ੀ।
ਬਾਬੇ ਨੇ ਅਨਾਊਂਸਮੈਂਟ ਕਰਤੀ ਬਈ, ਲੈ ਜਾਓ ਬਈ ਸਮਾਪਤੀ ਕਰਕੇ।
ਸੰਗਤ ਪਿੰਡ ਵਾਲੀ ਜਿਹਨੇ ਵੀ ਲੈ ਕੇ ਜਾਣੀ ਹੋਈ ਭਾਂਡੇ 'ਚ।
ਉਹ ਆ ਰਹੀ ਹੈ ਸੰਗਤ ਲੈਣ ਸਾਰੀ।
ਉਹ ਆਪੋ ਆਪਦੇ ਘਰੇ ਲੈ ਜਾਣਗੇ ਜੀ।
ਸੋਨੀ ਸੇਵਾਦਾਰ। ਜਿਹੜਾ ਆਪਣਾ ਲੰਗਰ ਚੋਂ ਸਮਾਨ ਬਚੇ, ਸਬਜ਼ੀ, ਚੌਲ, ਖੀਰ, ਉਹ ਅਨਾਊਂਸਮੈਂਟ ਕਰਤੀ ਸੀ ਗੁਰਦੁਆਰੇ ਹੀ ਆਪਣਾ ਸਾਰਾ ਨਗਰ। ਕਿਸੇ ਕੋਲ ਡੋਲੂ ਆ, ਕਿਸੇ ਕੋਲ ਲਫਾਫਾ ਆ। ਦੇਖੋ, ਨੰਨੇ ਮੁੰਨੇ ਬੱਚੇ ਚੱਕੀ ਆਵੇਂ ਡੋਲੂ। ਲਓ ਜੀ, ਹੋ ਗਈ ਸਮਾਪਤੀ। ਝਾੜੂ ਲਾ ਕੇ, ਸਫਾਈਆਂ ਕਰਕੇ ਗੁਰਦੁਆਰੇ ਦੀਆਂ, ਹੁਣ ਚੱਲੇ ਸੀਗੇ ਘਰ ਨੂੰ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਅਗਲੇ ਵਲੌਗ 'ਚ।
ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ ਬਾਈ ਜੱਟ ਮਾਇੰਡ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਦੇਖ ਕੇ ਬਾਈ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡਾ ਚੈਨਲ ਬਾਈ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।